ਆਪਣੇ ਧੀਆਂ ਪੁੱਤਾਂ ਨੂੰ ਇਕੱਲਿਆਂ ਵਿਦੇਸ਼ ਭੇਜਣ ਤੋਂ ਪਹਿਲਾਂ ਆਹ ਖਬਰ ਜ਼ਰੂਰ ਵੇਖ ਲਿਓ। ਰੰਗ ਬਰੰਗੀਆਂ ਲਾਈਟਾਂ ਤੇ ਇੱਕ ਦੂਜੇ ਦੇ ਗਲੇ ਮਿਲ ਰਿਹਾ ਪਰਿਵਾਰ, ਅੱਖਾਂ ਵਿੱਚ ਰਲੇ ਮਿਲੇ ਖੁਸ਼ੀ ਤੇ ਅਫਸੋਸ ਦੇ ਹੰਝੂ ਵੀ ਹਨ। ਇਸ ਮਾਂ ਨੇ ਮਜ਼ਦੂਰੀ ਕਰਕੇ ਚੰਗੇ ਭਵਿੱਖ ਦੀ ਉਮੀਦ ਲਈ ਆਪਣਾ ਪੁੱਤ dubai ਭੇਜਿਆ ਤੇ ਉੱਥੇ ਜਾ ਕੇ ਇਹ ਨੌਜਵਾਨ ਕੁਝ ਹੋਰ ਪੰਜਾਬੀਆਂ ਨਾਲ ਰਲ ਕੇ dubai ਦੇ osman ਸ਼ਹਿਰ ਵਿੱਚ ਕੁਝ ਪਾਕਿਸਤਾਨੀ ਨੌਜਵਾਨਾਂ ਨਾਲ ਰਹਿਣ ਲੱਗ ਪਿਆ। ਇਸ ਨੌਜਵਾਨ ਦੇ ਦੱਸਣ ਮੁਤਾਬਕ osman police ਨੇ ਕਮਰੇ ਵਿੱਚ ਰੇਡ ਮਾਰੀ ਤੇ ਪਾਕਿਸਤਾਨੀਆਂ ਕੋਲੋਂ ਨਸ਼ੇ ਫੜੇ ਗਏ। ਉੱਥੋਂ ਦੀ ਪੁਲਿਸ ਨੇ ਸਾਰਿਆਂ ਨਾਲ ਇਸ ਨੌਜਵਾਨ ਨੂੰ ਵੀ ਫੜ ਲਿਆ ਤੇ 25 ਸਾਲ ਦੀ ਸਖਤ ਸਜ਼ਾ ਸੁਣਾ ਦਿੱਤੀ। ਇੱਧਰ ਮਾਂ ਦੀਆਂ ਅਰਦਾਸਾਂ ਸ਼ੁਰੂ ਹੋਈਆਂ ਤਾਂ ਇੱਕ ਅਰਦਾਸ ਵਾਹਿਗੁਰੂ ਨੇ ਕਬੂਲ ਕਰ ਲਈ ਤੇ osman police ਨੇ ਇਹਨਾਂ ਪੰਜਾਬੀਆਂ ਨੂੰ 2.5 ਸਾਲ ਬਾਅਦ ਤਰਸ ਦੇ ਆਧਾਰ ਤੇ ਈਦ ਮੌਕੇ ਰਿਹਾ ਕਰ ਦਿੱਤਾ। ਇਹ ਨੌਜਵਾਨ ਵਾਪਸ ਆਪਣੇ ਘਰ machiwara sahib ਪਹੁੰਚਿਆ ਤਾਂ ਗਮਗੀਨ ਮਾਹੌਲ ਤੁਹਾਡੀਆਂ ਅੱਖਾਂ ਸਾਹਮਣੇ ਹੈ। ਆਓ ਸੁਣਦੇ ਹਾਂ ਇਸੇ ਨੌਜਵਾਨ ਕੋਲੋਂ ਕਿ dubai ਦੇ osman ਵਿੱਚ ਕਿਵੇਂ ਵਰਤਿਆ ਭਾਣਾ ਤੇ ਹੰਝੂ ਕੇਰਦੀ ਮਾਂ ਦੀ ਖੁਸ਼ੀ ਵੀ ਵੇਖਦੇ ਹਾਂ। fatafattv ਲਈ machiwara sahib ਤੋਂ ਰਕੇਸ਼ ਕੁਮਾਰ ਦੇ ਨਾਲ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ of Chaman Lal, colony ਰਹਿਣ ਵਾਲਾ ਜੀ।
ਮਾਛੀਵਾੜਾ।
ਮੈਂ ਗਿਆ ਸੀਗਾ 2020 ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਕਿਸੇ ਕੰਪਨੀ 'ਚ?
ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ। 1.5 ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਜਾ ਕੇ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ dubai ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਅਜਮਾਨ ਦੇ।
ਹਾਂਜੀ, ਆਬੂਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਦਾ ਕੌਣ ਕੀ ਕਰਦਾ ਹੈ। ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿੱਦਾਂ ਹੀ ਉੱਥੇ ਮੈਂ ਰਿਹਾ ਜੀ, ਮੈਂ 10ਵੇਂ ਦਿਨ ਮੈਂ ਚੱਕਿਆ ਗਿਆ ਜੀ।
10ਵੇਂ ਦਿਨ ਉੱਥੇ ਲੱਗੇ?
ਹਾਂਜੀ ਹਾਂਜੀ।
ਪੁਲਿਸ ਨੇ ਉੱਥੇ dubai police ਨੇ ਚੱਕਿਆ?
dubai ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਅਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਅਜਮਾਨ ਪੁਲਿਸ ਨੂੰ, ਉੱਥੇ ਕੀ ਮਿਲਿਆ ਉਹਨਾਂ ਕੋਲੋਂ?
ਪਤਾ ਨਹੀਂ ਯਾਰ, ਮੁਖਬਰੀ ਕੀਤੀ ਸੀ ਕਿਸੇ ਨੇ ਜੀ। ਸਹੀ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚੇ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਨੇ, ਬਹੁਤ ਕਸ਼ਟ ਕੀਤੇ ਉਹਨਾਂ ਨੇ। ਨਹੀਂ ਸੁਣੀ।
ਪੁਲਿਸ ਨੇ ਸੁਣੀ ਨਹੀਂ ਹੈਗੀ?
ਨਹੀਂ ਸੁਣੀ।
ਕੀ ਕਹਿੰਦੇ, ਤੁਹਾਡਾ ਵਿੱਚ ਨਾਂ ਹੀ ਹੈ ਵਿੱਚ?
ਤੁਹਾਡਾ ਹੀ ਵਿੱਚ ਹੀ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਦਿੱਤੀ ਵੀ ਕੋਈ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ਏਟੀਐਮ ਦਿੱਤੇ ਕੱਢ ਕੇ, ਇੱਥੋਂ ਤੱਕ ਵੀ ਮੋਬਾਈਲ ਤੱਕ ਲੌਕ ਤੱਕ ਦਿੱਤਾ ਸਾਰਾ ਖੋਲ ਕੇ।
ਕੀ ਦਿੱਤਾ?
ਲੌਕ ਖੋਲ ਕੇ ਦਿੱਤਾ ਮੋਬਾਈਲ।
ਲੌਕ ਕਰਕੇ ਦਿੱਤਾ?
ਹਾਂਜੀ।
ਪਰ ਉਹ ਮੰਨੇ ਨਹੀਂ ਹੈ?
ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗ੍ਰਿਫਤਾਰ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ 6 ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ, ਤੇ 6 ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ। ਜੇਲ੍ਹ 'ਚ ਲੈ ਕੇ ਜੀ, ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ। ਵਰਦੀ ਵੁਰਦੀ ਪਾ ਕੇ ਮੇਰੇ ਅੰਦਰ ਧੱਕਦਾ ਜੀ, ਉੱਥੇ ਅੰਦਰ ਰੱਖਿਆ 2.5 ਸਾਲ।
ਕਿੰਨੇ ਸਾਲ ਰੱਖਿਆ ਅੰਦਰ?
2.5 ਸਾਲ ਜੀ।
2.5 ਸਾਲ ਅੰਦਰ?
ਹਾਂਜੀ, 2 ਸਾਲ 6 ਮਹੀਨੇ, ਹਾਂਜੀ।
ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਰੋਟੀ ਪਾਣੀ ਸਵੇਰ ਟਾਈਮ ਇੱਕ ਸੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ, ਦੁਪਹਿਰ ਨੂੰ ਥੋੜੇ ਚੌਲ ਮਿਲਦੇ ਸੀਗੇ ਜੀ। ਤੇ ਨਾਲ ਥੋੜਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗਾ ਜੀ ਅਸੀਂ 12-13 ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ।
11 ਜਾਣੇ। ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। 6 ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਧਰ ਦਾ ਸੀਗਾ, ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ ਸਾਰੇ।
ਤੁਸੀਂ ਕੋਈ ਵਕੀਲ ਉੱਤੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤਾ ਸੀਗਾ, ਜਿਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ।
ਹਾਂਜੀ।
ਤੇ ਉਹ ਸੁਣਨੀ ਤਾਂ ਆਪਣੀ ਉਹਨਾਂ ਦਾ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ। ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਨਾਲ ਕੁਝ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ। ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਆ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ 25 ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
25 ਸਾਲ ਦੀ ਜੀ।
25 ਸਾਲ ਦੀ ਸਜ਼ਾ ਹੋਈ।
25 ਸਾਲ ਦੀ ਸਜ਼ਾ ਜੀ।
ਫਿਰ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ।
ਹਾਂਜੀ।
ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਪੇਪਰ ਆਇਆ ਸੀਗਾ ਜੀ।
ਅੱਛਾ।
ਹਾਂਜੀ, ਪੇਪਰ ਆਇਆ, 5-6 ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਹੈ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰ ਲੈਂਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ dubai ਤੋਂ, ਉੱਥੋਂ ਜੇਲ੍ਹ ਤੋਂ, ਅਜਮਾਨ ਤੋਂ?
ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ, ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ। ਇਸ ਕਰਕੇ ਮੈਂ 2 ਮਹੀਨੇ ਬਾਅਦ, 1.5 ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ। ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਇਹ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
2.5 ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨੇ ਦੱਸਿਆ ਤੁਹਾਡਾ ਨਾਂ ਆਇਆ, ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ।
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ 2 ਦਿਨ।
ਅੱਛਾ। ਜਦ
ਹਾਂਜੀ, ਮੈਂ ਖੜਾ ਗੇਟ ਕਨੀ ਝਾਕੇ ਗਏ ਕਦੋਂ ਲੈ ਕੇ ਜਾਣਗੇ ਮੈਨੂੰ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਕਦੋਂ ਜੇਲ੍ਹ ਤੋਂ ਲੈ ਕੇ ਫਿਰ ਤੁਹਾਨੂੰ ਕਿੱਥੇ ਲੈ ਕੇ ਗਏ ਫਿਰ ਜੇਲ੍ਹ ਤੋਂ ਬਾਅਦ ਜਦੋਂ ਬਾਹਰ ਕੱਢਿਆ?
ਜੇਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ ਏਅਰਪੋਰਟ ਤੇ ਖੜਿਆ ਮੈਨੂੰ ਸ਼ਾਰਜਾ ਦੇ ਤੇ।
ਅੱਛਾ।
ਹਾਂਜੀ, ਉੱਥੇ ਲੈ ਕੇ 4 ਘੰਟੇ ਬਿਠਾ ਕੇ ਰੱਖਿਆ ਉਹਨਾਂ ਨੇ ਵੇਟਿੰਗ ਰੂਮ 'ਚ ਹੀ। ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਜਾਂਚ ਬਿਠਾਈ ਮੈਨੂੰ, ਪਾਸਪੋਰਟ ਵਗੈਰਾ ਦਿੱਤਾ, ਟਿਕਟ ਦਿੱਤੀ ਉਹਨਾਂ ਨੇ।
ਅੱਛਾ। ਹੁਣ ਮਾਂ ਪਿਓ ਨੂੰ ਆ ਕੇ ਮਿਲ ਕੇ ਕਿਹੋ ਜਿਹਾ ਲੱਗਦਾ ਮਾਤਾ ਨੂੰ?
ਹੁਣ ਬਸ ਇਹ ਦੁੱਖ ਬਹੁਤ ਗੱਲ ਹੁੰਦਾ ਸੀ ਵੀ ਜਿਹੜੀ ਜੇਲ੍ਹ ਕੱਟੇ ਬੇਕਸੂਰ ਕੱਟੀ ਆ ਜੀ।
ਅੱਛਾ।
ਗਾਂਹ ਨੂੰ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕੱਟਾਂਗੇ ਆਪਣਾ ਸਹੀ ਕੱਟਾਂਗੇ।
ਤੁਹਾਡਾ ਕੋਈ ਕਸੂਰ ਨਹੀਂ ਸੀ ਉੱਥੇ? ਜਿਹੜੀ ਡਰੱਗ ਸੀ ਉਹ ਕਿਹਨਾਂ ਕੋਲ, ਤੁਹਾਡੀ ਡਰੱਗ ਨਹੀਂ ਸੀਗੀ ਉਹ?
ਕੋਈ ਕਸੂਰ ਨਹੀਂ ਸੀਗਾ ਸਾਡਾ ਜੀ। ਮੈਨੂੰ ਉਹਨਾਂ ਨੇ ਮੇਰੀ ਯੂਰਿਨ ਰਿਪੋਰਟ ਤੱਕ ਨਹੀਂ ਦਿੱਤੀ ਸੀਗੀ।
ਵੀ ਤੁਸੀਂ ਜਿਹੜਾ ਬਲੱਡ ਤੁਹਾਡਾ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ।
ਬਲੱਡ ਵੀ ਲਿਆ, ਸਭ ਕੁਝ ਲਿਆ ਜੀ, ਕੋਈ ਰਿਪੋਰਟ ਨਹੀਂ ਦਿੱਤੀ ਸੀ 2.5 ਸਾਲ ਦੇ ਵਿੱਚ।
25 ਸਾਲ ਦੀ ਸਜ਼ਾ ਸੁਣਾ ਦਿੱਤੀ।
25 ਸਾਲ ਦੀ ਸਜ਼ਾ ਦਿੱਤੀ।
ਜਿਹੜੇ ਦੂਜੇ ਬੰਦੇ ਆ ਉਹ ਅੰਦਰ ਆ ਪਾਕਿਸਤਾਨ ਵਾਲੇ ਜਿਹੜੇ ਜਿਹੜੇ ਫੜੇ ਗਏ ਸੀ ਉਹ ਜੇਲ੍ਹ ਚ ਅੰਦਰ ਸੀ।
ਪਾਕਿਸਤਾਨੀ ਹਾਂਜੀ ਅੰਦਰ ਸਾਰੇ ਜੀ ਉਹ। ਉਹਨਾਂ ਦਾ ਕੰਮ ਹੀ ਇਹ ਹੁਣ ਕੀ ਕਰੀਏ ਜੀ, ਜੇਲ੍ਹ 'ਚ ਪਤਾ ਲੱਗੇ ਵੀ ਇਹ ਕੰਮ ਕਰਦੇ ਆ ਇਹ।
ਫੋਨ ਕਰ ਦਿੰਦੇ ਸੀ ਉੱਥੋਂ ਕਿਸੇ ਨੂੰ?
ਫੋਨ ਕਰਦੇ ਸੀਗੇ ਜੀ ਮੁੰਡੇ ਸਾਰੇ ਕਰਦੇ ਸੀਗੇ, ਪਰ ਆਪ ਘੱਟ ਕਰੀਦੇ ਸੀਗੇ ਫੋਨ ਜੀ ਖਰਚੇ ਕਰਕੇ।
ਹਾਂ। ਮਾਤਾ ਜੀ ਰੋਂਦੇ?
ਬਹੁਤ ਵਧੀਆ ਜੀ ਲੱਗਿਆ ਸਾਨੂੰ।
ਅੱਛਾ।
ਮੇਰਾ ਪੇਟ ਮੇਰੇ ਢਿੱਡ ਨਾਲ ਲੱਗਿਆ ਹੋਵੇ। ਮੈਂ 2-3 ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ, ਮੈਂ ਬਿਮਾਰ ਸੀ। ਕਿਤੇ ਆਪਰੇਸ਼ਨ ਕਰਾਇਆ ਸੀ ਮੈਂ। ਮੈਂ ਕਿਹਾ ਸੀ ਮੇਰਾ ਆਪਰੇਸ਼ਨ ਨਾ ਕਰਾਓ, ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮਿਲਾਪ ਕਰਾ, ਮੇਰੇ ਢਿੱਡ ਨਾਲ ਲੱਗ ਜੂ, ਮੇਰੇ ਸਾਰੇ ਦੁੱਖ ਟੁੱਟ ਜਾਣਗੇ।
ਚਲੋ, ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਬਹੁਤ ਵਧੀਆ। ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਨੂੰ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ। ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ, ਜਲੰਧਰ ਦੇ ਨੇ। ਕਹਿੰਦਾ ਜੀ ਵੀ 20 ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ।
ਅੱਛਾ।
ਬਸ ਜਿੱਦਣ ਆਇਆ, ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਫਿਰ ਇਹਨੇ ਆ ਕੇ ਫੋਨ ਕੀਤਾ ਆ। ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀਗੀ। ਜਦੋਂ ਫੋਨ ਕੀਤਾ, ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ ਹੈ।
ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ?
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ, ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ। ਅੱਧੀ ਅੱਧੀ ਬਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ ਮੈਂ ਉਹਨਾਂ ਨੂੰ।
ਕਦੋਂ, ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਕਿਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਹਾਂਜੀ, ਕਰਜ਼ਾ ਚੱਕ ਕੇ ਭੇਜਿਆ।
ਚਲੋ, ਹੁਣ ਤਾਂ ਖੁਸ਼ ਹੋ ਜੀ, ਹੁਣ ਤਾਂ ਤੁਹਾਡਾ ਪੁੱਤ ਘਰ ਆ ਗਿਆ।
ਖੁਸ਼ ਹੈ ਜੀ, ਬਹੁਤ। ਮੈਂ ਔਰ ਮੇਰੇ ਬੜੇ ਬੇਟੇ ਨੇ ਅਸੀਂ ਬਾਹਰ ਝੋਨਾ ਲਾਇਆ ਖੇਤਾਂ ਦੇ ਵਿੱਚ। ਉਹ ਮੇਰੇ ਕੋਲ 10-15 ਹਜ਼ਾਰ ਰੁਪਈਆ ਸੀਗਾ, ਜਾਣ ਲੱਗੇ ਨੂੰ ਉਹਨਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ ਜੀ। ਮੈਂ ਕਿਹਾ ਚੱਲ ਮੇਰਾ ਪੁੱਤ ਪਰਦੇਸਾਂ 'ਚ ਚਲੇ ਆਇਆ।
ਚਲੋ, ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਜੀ।
ਬਹੁਤ।
ਹੁਣ ਤਾਂ ਨਹੀਂ ਜਾਣਾ ਵਿਦੇਸ਼?
ਨਹੀਂ, ਨਹੀਂ।
ਹਾਂਜੀ, ਹੁਣ ਇੱਥੇ ਹੀ ਕੰਮ ਕਰਨਾ?
ਹਾਂਜੀ, ਇੱਥੇ ਹੀ ਕਰੂੰ।
ਕੀ ਨੌਜਵਾਨਾਂ ਨੂੰ ਕੀ ਕਹੋਗੇ, ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਕੀ ਕਹੋਗੇ ਵੀ ਸਹੀ ਕੰਮ ਕਰੋ?
ਉਹਨਾਂ ਨੂੰ ਕਹੂੰਗਾ ਨਸ਼ਾ ਨਾ ਕਰਿਓ ਜੀ, ਆਪਣੇ ਮਾਂ ਪਿਓ ਨੂੰ ਦੁੱਖ ਨਾ ਦਿਓ, ਜਿੱਦਾਂ ਹੀ ਹੈਗਾ ਆਪਣੇ ਗਰੀਬੀ ਕੱਟ ਲਓ, ਚੰਗੀ ਕੱਟ ਲਓ, ਮੁਸ਼ਕਲ ਨਹੀਂ ਹੈਗਾ।
ਇੱਥੇ ਹੀ ਰਹੋ ਦੁਨੀਆ 'ਚ।
ਇੱਥੇ ਹੀ ਰਹੋ ਜੀ। ਪਰਦੇਸ 'ਚ ਕੁਛ ਨਹੀਂ ਹੈਗਾ ਜੀ, ਧੱਕਾਸ਼ਾਹੀ ਬਹੁਤ ਚੱਲਦੀ ਹੈ ਉੱਥੇ। ਉੱਥੇ ਉਹਨਾਂ ਨੂੰ ਤੁਹਾਨੂੰ ਵੇਖਣਾ ਨਹੀਂ ਹੈਗਾ ਤੁਸੀਂ ਕਸੂਰ ਕੀਤਾ ਨਹੀਂ ਕੀਤਾ, ਚੱਕ ਕੇ ਅੰਦਰ ਸੁੱਟ ਦਿੰਦੇ ਆ ਜੀ।
ਬੇਕਸੂਰ ਸਜ਼ਾ ਕੱਟੀ 2.5 ਸਾਲ।
ਬੇਕਸੂਰ ਕੱਟੀ 2.5 ਸਾਲ ਦੀ।